ਗੁਰੂ ਕੀ ਕਿਰਪਾ ਅੱਜ ਇਸ ਬੀਬੀ ਨੂੰ ਸਤਾਰਾਂ ਬਾਣੀਆਂ ਅਕੰਠ ਕੰਠ ਨੇ, ਸੁਖਮਨੀ ਸਾਹਿਬ ਤੇ ਜਾਪ ਸਾਹਿਬ ਕੰਠ ਹੈ, ਸਤਾਰਾਂ ਬਾਣੀਆਂ ਕੰਠ ਨੇ। ਅੱਜ ਤੋਂ ਦੋ ਸਾਲ ਪਹਿਲਾਂ ਮੈਨੂੰ ਪਤਾ ਲੱਗਾ ਕਿ ਬੀਬੀ ਪਚੱਤਰ ਜਪਜੀ ਸਾਹਿਬ ਦੇ ਪਾਠ ਹਰ ਰੋਜ਼ ਕਰਦੀ ਹੈ।
ਇਹ ਹਨ ਮਾਤਾ ਹਰਮੀਤ ਕੌਰ ਜੀ, ਜੋ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸਿੰਘਣੀ ਨੇ। ਮਾਤਾ ਜੀ ਨੂੰ ਸਿੱਖ ਇਤਿਹਾਸ, ਗੁਰਬਾਣੀ ਤੇ ਮਰਿਆਦਾ ਦਾ ਡੂੰਘਾ ਗਿਆਨ ਹੈ। ਅੱਗੇ ਸੁਣਾਈ ਜਾ ਰਹੀ ਆਡੀਓ ਰਿਕਾਰਡਿੰਗ ਵਿੱਚ ਅਸੀਂ ਸੰਤ ਕਰਤਾਰ ਸਿੰਘ ਜੀ ਨੂੰ ਮਾਤਾ ਹਰਮੀਤ ਕੌਰ ਦੇ ਜੀਵਨ ਬਾਰੇ ਬੋਲਦੇ ਸੁਣ ਸਕਦੇ ਹਾਂ। ਆਨੰਦ ਕਾਰਜ ਸਮੇਂ ਮਾਤਾ ਜੀ ਨੂੰ ਸਤਾਰਾਂ ਬਾਣੀਆਂ ਯਾਦ ਸਨ ਅਤੇ ਉਹ ਰੋਜ਼ਾਨਾ ਪਝੱਤਰ ਜਪਜੀ ਸਾਹਿਬ ਦੇ ਪਾਠ ਕਰਦੇ ਸਨ। ਗਿਆਨੀ ਮੋਹਨ ਸਿੰਘ ਜੀ ਨੇ ਚੌਦਾਂ ਸਾਲ ਮਾਤਾ ਜੀ ਦੇ ਪਿੰਡ ਥੇਰੇ ਪੱਤਰੇ ਬਿਤਾਏ। ਸੰਤ ਗਿਆਨੀ ਗੁਰਬਚਨ ਸਿੰਘ ਨੇ ਛੋਟੀ ਉਮਰ ਵਿੱਚ ਹੀ ਸ਼ਹੀਦ ਭਾਈ ਅਮਰੀਕ ਸਿੰਘ ਜੀ ਨੂੰ ਮਾਤਾ ਹਰਮੀਤ ਕੌਰ ਦਾ ਰਿਸ਼ਤਾ ਕਰਵਾ ਦਿੱਤਾ ਸੀ। ਮਾਤਾ ਜੀ ਬਹੁਤ ਹੀ ਬੁੱਧੀਮਾਨ, ਮਜ਼ਬੂਤ ਇੱਛਾ ਸ਼ਕਤੀ ਤੇ ਭਾਵੁਕ ਨੇ, ਪਰ ਤਾਂ ਵੀ ਬਹੁਤ ਨਿਮਰ ਅਤੇ ਕੋਮਲ ਨੇ। ਉਹ ਜੂਨ ਉੱਨੀ ਸੌ ਚੁਰਾਸੀ ਦੇ ਚਸ਼ਮਦੀਦ ਗਵਾਹ ਨੇ। ਉਹ ਪੰਜ ਜੂਨ ਤੱਕ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਹੀ ਮੌਜੂਦ ਸਨ। ਮਾਤਾ ਜੀ ਨੇ ਤਿੰਨ ਗੁਰਸਿੱਖ ਬੱਚਿਆਂ ਨੂੰ ਆਪਣੇ ਬਲਬੂਤੇ ਪਾਲਿਆ ਅਤੇ ਉਹਨਾਂ ਨੂੰ ਦੁਨਿਆਵੀ ਵਿੱਦਿਆ ਵੀ ਦਿੱਤੀ। ਆਓ ਮਾਤਾ ਗੁਰਮੀਤ ਕੌਰ ਬਾਰੇ ਸੰਤ ਗਿਆਨੀ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਕਹੇ ਬਚਨ ਸੁਣਦੇ ਹਾਂ।
ਗੁਰੂ ਕੀ ਕਿਰਪਾ ਅੱਜ ਇਸ ਬੀਬੀ ਨੂੰ ਸਤਾਰਾਂ ਬਾਣੀਆਂ ਅਕੰਠ ਕੰਠ ਨੇ, ਸੁਖਮਨੀ ਸਾਹਿਬ ਤੇ ਜਾਪ ਸਾਹਿਬ ਕੰਠ ਹੈ, ਸਤਾਰਾਂ ਬਾਣੀਆਂ ਕੰਠ ਨੇ। ਅੱਜ ਤੋਂ ਦੋ ਸਾਲ ਪਹਿਲਾਂ ਮੈਨੂੰ ਪਤਾ ਲੱਗਾ ਕਿ ਬੀਬੀ ਪਚੱਤਰ ਜਪਜੀ ਸਾਹਿਬ ਦੇ ਪਾਠ ਹਰ ਰੋਜ਼ ਕਰਦੀ ਹੈ। ਮੈਂ ਕਿਹਾ ਨਾ ਬੀਬੀ, ਤੂੰ ਪੰਜਾਹ ਜਾਂ ਇਕਵੰਜਾ ਕਰ ਲਿਆ ਕਰ, ਇਸ ਤੋਂ ਵੱਧ ਨਹੀਂ, ਕਿਤੇ ਸਿਹਤ ਤੇ ਅਸਰ ਨਾ ਪੈਂਦਾ ਹੋਵੇ। ਮੈਂ ਕਿਹਾ ਇਹ ਪਹਿਲੀ ਵਿੱਦਿਆ ਜਿਹੜੀ ਮੈਂ ਚਾਹੁੰਦਾ ਸੀ ਉਹ ਸਤਿਗੁਰੂ ਜੀ ਨੇ ਦੇ ਦਿੱਤੀ ਹੈ। ਦੂਜੀ ਵਿੱਦਿਆ ਇਹ ਕਿ ਬੀਬੀ ਪ੍ਰਸ਼ਾਦੇ ਪਕਾਉਣ ਵਿੱਚ ਤੇ ਭਾਂਡੇ ਮਾਂਜਣ ਵਿੱਚ ਸੋ ਐਡੀ ਵੱਡੀ ਭਾਰੀ ਇਹਨੂੰ ਸੇਵਾ ਦੀ ਜਾਂਚ ਹੋਵੇ ਕਿ ਜੇ ਪੰਜ, ਦਸ, ਪੰਦਰਾਂ, ਵੀਹ ਸਿੰਘ ਆਉਣ ਤਾਂ ਪਤਾ ਨਾ ਲੱਗਣ ਦੇਵੇ ਕਿ ਕਦੋਂ ਇਹਨੇ ਆਟਾ ਗੁੰਨਿਆ ਤੇ ਕਦੋਂ ਪ੍ਰਸ਼ਾਦੇ ਪਕਾ ਕੇ ਸੰਗਤ ਦੇ ਅੱਗੇ ਰੱਖ ਦਿੱਤੇ। ਬਸ ਇਹੀ ਵਿੱਦਿਆ ਮੈਂ ਚਾਹੁੰਦਾ ਹਾਂ। ਜੇ ਕੋਈ ਸਿੰਘ ਘਰ ਵਿੱਚ ਆ ਜਾਵੇ ਤਾਂ ਸਮਝ ਲਵੇ ਮੇਰੇ ਭਾਗ ਅੱਜ ਜਾਗ ਪਏ ਨੇ। ਅੱਜ ਮੇਰੇ ਘਰ ਦੇ ਵਿੱਚ ਅੰਮ੍ਰਿਤਧਾਰੀ ਸਿੰਘ ਜੇ ਪੰਜ ਆਏ ਨੇ ਤਾਂ ਕਲਗੀਆਂ ਵਾਲਾ ਆਪ ਆ ਗਿਆ।